ਪੰਦਰਾਂ ਕਿਲੋ ਦੁੱਧ ਪਾ ਦੂਗੀ ਕੱਟੀ ਖੁੱਲਾ ਜਮਾ।
ਅੱਛਾ, ਇਹ ਵੀ ਦੋ ਦੰਦ ਆ?
ਦੋ ਦੰਦ ਪਿਓਰ, ਕੋਈ ਮਰਜ਼ੀ ਮੂੰਹ ਪੱਟ ਲਿਆ ਕੇ।
ਕੱਦ ਵੀ ਬਾਹਲਾ ਜ਼ਿਆਦੇ ਆ ਨਾ ਦੋ ਦੇ ਹਿਸਾਬ ਨਾਲ।
ਨਾ ਨਾ ਬਾਈ, ਪੂਰੀ ਫੁੱਲ ਚੰਗੀ ਪਾਲੀ ਵੀ ਹੈ ਕਿਸੇ ਦੀ, ਇੱਕੋ ਹੀ ਲੈ ਪਾ ਕੇ ਲਿਆਇਆ, ਦੋ ਲੈਣ ਗਏ ਸੀ, ਮਿਲੀ ਨਹੀਂ ਇੱਕ।
ਇਹਦਾ ਇੱਕੇ ਚੜੂਗੀ, ਇਹ ਚ ਛੋਟੇ ਹਾਥੀ 'ਚ ਵੀ ਨਹੀਂ ਚੜਨੀ ਮੇਰਾ ਖਿਆਲ ਹੈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਉੱਭਾ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਮਾਨਸਾ। ਜੇ ਗੱਲ ਕਰਨੀ ਹੈ, ਜਾਨਵਰ ਸੱਜਣੋ ਦਿਖਾਵਾਂਗੇ ਪੰਜ, ਚਾਰ ਤਾਂ ਨਾ ਦੋ ਦੰਦ ਕੱਟੀਆਂ ਦਿਖਾਵਾਂਗੇ ਨਗੀਨੇ ਐ ਟੌਪ ਕੁਆਲਿਟੀ ਦੇ, ਤੇ ਇੱਕ ਦਿਖਾਵਾਂਗੇ ਸੱਜਣੋ ਤੀਜੇ ਸੂਏ ਦੀ ਮੈਂਹ ਆ, ਕੁਆਲਿਟੀ ਉਹ ਚ ਵੀ ਦੁੱਧ ਵਾਲੀ ਪੂਰੀ ਆ। ਕਿਉਂਕਿ ਆਪਾਂ ਸੱਜਣੋ ਉੱਭੇ ਵਾਲੇ ਕਾਲੇ ਕੋਲੇ ਪਹੁੰਚੇ ਆ, ਦੇਰ ਬਾਅਦ ਵੀਡੀਓ ਆ ਰਹੀ ਆ ਬਾਈ ਦੀ, ਪਰ ਲੈ ਕੇ ਜੇ ਗੱਲ ਕਰ ਲਈਏ ਨਾ ਸੱਜਣੋ, ਨਗੀਨੇ ਆ ਰਿਹਾ ਟੌਪ ਕਲਾਸ। ਕਿਉਂਕਿ ਇਸ ਘਰ ਦੇ ਵਿੱਚੋਂ ਪਿੱਛੇ ਵੀ ਆਪਾਂ ਵੀਡੀਓ ਬਣਾਈਆਂ ਨੇ, ਬਾਈ ਕੋਲੇ ਤਕਰੀਬਨ ਤਕਰੀਬਨ ਪਹਿਲਾ ਜਾਂ ਦੂਜਾ ਸੂਆ ਦੇ ਜਾਨਵਰ ਹੀ ਹੁੰਦੇ ਨੇ, ਦੋ ਦੰਦ ਚਾਰ ਦੰਦ ਤੱਕ ਹੀ ਬਾਈ ਜ਼ਿਆਦਾ ਖਰੀਦਦਾਰੀ ਕਰਦਾ। ਤੇ ਜਿਵੇਂ ਆ ਕੱਟੀਆਂ ਨੇ ਨਾ, ਹੈਗੇ ਸਾਰੇ ਨਗੀਨੇ ਨੇ, ਤਾਜ਼ੀਆਂ ਸੂਈਆਂ ਨੇ, ਬੱਚਿਆਂ ਦੇ ਨਾੜੂਏ ਵੀ ਤਕਰੀਬਨ ਤਕਰੀਬਨ ਨਾਲ ਹੀ ਨੇ, ਤੇ ਰੇਟ ਵੀ ਜਾਨਵਰਾਂ ਦੇ ਹਿਸਾਬ ਨਾਲ ਲੋਟ ਹੀ ਨੇ ਬਾਈ ਦੇ, ਕੋਈ ਬਾਹਲੇ ਵੱਡੇ ਰੇਟ ਨਹੀਂ ਹੈਗੇ, ਰੇਟ ਹੈਗੇ ਨੇ ਜਾਨਵਰ ਦੇ ਹਿਸਾਬ ਨਾਲ। ਤੇ ਬਾਕੀ ਆਜੋ ਕਾਲੇ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਦਿਖਾਵਾਂਗੇ ਤੇ ਸਾਰੇ ਰੇਟ ਜਾਨਵਰਾਂ ਦੇ ਰੇਟ ਵੀਡੀਓ 'ਚ ਹੀ ਕਰਾਵਾਂਗੇ। ਆ ਚੱਲ ਲਿਆ ਤਰਸ ਕੈਮਰਾ ਇੱਧਰ ਓਏ। ਹੋਰ ਕਾਲੇ ਕਿਵੇਂ ਆ?
ਠੀਕ ਹੈ, ਵਧੀਆ ਬਾਈ।
ਆ ਮਿਲਿਆ ਬਾਹਲੇ ਚਿਰ ਬਾਅਦ ਆ ਹਨਾ?
ਹਾਂ ਬਾਈ, ਪੰਜ ਛੇ ਮਹੀਨੇ ਹੋ ਗਏ ਬਾਈ।
ਕਈ ਮਹੀਨੇ ਹੋ ਗਏ, ਆ ਪੰਜਾਂ ਛੇਆਂ ਮਹੀਨਿਆਂ ਬਾਅਦ ਕੰਮ ਚਲਾਇਆ। ਪਰ ਜਿਵੇਂ ਮੇਰੀ ਗੱਲ ਹੁੰਦੀ ਦੀ ਕਾਲੇ ਨਾਲ, ਕਹਿੰਦਾ ਕੰਮ ਜਿੱਦੇ ਚਲਾਉਣਾ ਗੁਰੀ ਵੀ ਜਾਨਵਰ ਪਹਿਲਾਂ ਵਾਂਗੂ ਲੈ ਕੇ ਆਉਂਦੇ ਨੇ।
ਥੋੜੀ ਮੈਂ ਢਿੱਲ ਮੱਠ ਹੋ ਗਈ ਸੀ ਘਰੇ, ਹਾਂ ਉਹਦਾ ਕਰਕੇ ਬੰਦ ਕਰਿਆ ਹੋਇਆ ਸੀ।
ਠੀਕ ਆ ਗੱਲ, ਠੀਕ ਆ ਜੀ। ਹੁਣ ਕਰ ਲਈ ਇੱਥੋਂ ਸ਼ੁਰੂ ਕਰ ਲਿਆ ਕੱਟੀ ਤੋਂ।
ਹਾਂ ਹਾਂ, ਇਧਰੋਂ ਕਰਦੇ ਬਾਈ।
ਆ ਜਾ ਤਰਸਾ, ਇੱਧਰ ਲਿਆ ਕੈਮਰਾ ਓਏ, ਆ ਕੱਟੀ ਤੇ ਮਾਰ ਦੇ ਕੈਮਰਾ। ਲੈ ਤੋਰ ਦੇ ਕਾਲੇ ਖੋਲ ਕੇ, ਉੱਤੋਂ ਬਾਡੀ ਬੂਡੀ ਦਿਖਾ ਦੇ, ਥਣ ਲੇਵਾ ਦਿਖਾ ਦੇ, ਤੇ ਸਿੰਗ ਸੁੰਗ ਤਾਂ ਬਾ ਕਮਾਲ ਹੀ ਆ, ਬਿਲਕੁਲ ਕੁੰਡਾ ਸਿੰਗ ਆ, ਜਿਵੇਂ ਕਹਿੰਦੇ ਹੁੰਦੇ ਆ ਵੀ ਚੀਚੀ ਨਹੀਂ ਟੱਪਦੀ ਆ, ਠੋਲੂ ਨਹੀਂ ਟੱਪਦਾ, ਉਹ ਸਿਸਟਮ ਆ। ਇੱਥੋਂ ਲੰਬਾਈ ਲੰਬੂਈ ਦਿਖਾ ਦੇ। ਸੂਆ ਕਾਲੇ ਕਿਹੜਾ ਦਾ?
ਸੂਆ ਪਹਿਲਾ ਬਾਈ, ਦੋ ਦੰਦ ਮੂੰਹੋਂ।
ਸੂਆ ਪਹਿਲਾ, ਦੰਦਾਂ 'ਚ ਹੈਗੀ ਆ ਦੋ ਦੰਦ। ਇਹ ਇੱਥੇ ਜੇ ਖੜਿਆ ਲਾ ਮੜੀ ਆ, ਦੰਦਾਂ 'ਚ ਦੋ ਦੰਦ ਆ, ਸੂਆ ਸੱਜਣਾ ਪਹਿਲਾ, ਤੇ ਕੁਆਲਿਟੀ ਕਬੂਲਟੀ ਹੈਗੀ ਆ ਝੋਟੀ 'ਚ ਲਾਜਵਾਬ। ਥਣ ਥਣੌਟ ਵੀ ਟੌਪ ਕੁਆਲਿਟੀ ਦਾ ਲੱਗਿਆ, ਤੇ ਆਰਡਰ ਆ ਜਿਹੜਾ, ਆਰਡਰ ਵੀ ਬਿਲਕੁਲ ਫਿਕਸ ਆਰਡਰ ਆ, ਜਿਵੇਂ ਗਾਵਾਂ ਦਾ ਹੁੰਦਾ। ਇੱਥੋਂ ਦਿਖਾ ਦੇ ਦਰਸ ਆਰਡਰ ਓਏ, ਹੁਣ ਆਰਡਰ ਖੁੱਲ ਕੇ ਦਿਖਾ ਰਹੀ ਆ ਜਮਾ। ਇੱਥੋਂ ਥਣ ਥਣੌਟ ਦਿਖਾ ਦੇ। ਕਿੰਨੇ ਦਿਨ ਹੋ ਗਏ ਕਾਲੇ ਸੂਈ ਨੂੰ?
ਇਹਨੂੰ ਛੇਵਾਂ ਦਿਨ ਆ ਸੂਈ ਨੂੰ ਬਾਈ। ਮਾਂਗਰ ਕੱਟੀ ਹੈਗੀ, ਮਾਂਗਰ ਕੱਟੀ ਹੈ ਬਾਈ, ਬੱਚਾ ਦੇ ਕੱਟੀ ਖੜੀ ਬਾਈ।
ਛੇਵਾਂ ਦਿਨ ਸੂਈ ਨੂੰ ਆ। ਬੱਚਾ ਕੀ ਆ ਨਾਲ? ਕਿਹੜਾ ਬੱਚਾ ਇਹਦਾ? ਆਹ ਕੱਟੀ ਤੇ ਵੀ ਮਾਰ ਦੇ ਦਰਸ ਕੈਮਰਾ। ਆ ਇਹਦੇ ਨਾਲ ਕੱਟੀ ਆ, ਕੱਟੀ ਵੀ ਪੂਰੀ ਹੈਲਦੀ ਆ, ਚੰਗੀ ਲੰਬਾਈ ਲੰਬੂਈ ਆ।
ਆ ਕੱਢੀ ਲਿਆ ਕੇ ਗੋਹਾ।
ਤੇ ਛੇਵੇਂ ਛੇ ਦਿਨਾਂ ਦੀ ਸੂਈ ਥੱਲੇ ਕਾਲੇ ਦੁੱਧ ਕਿੰਨਾ ਰੈਡੀ?
ਹੁਣ ਦਸ ਕਿਲੋ ਨੈਟ ਦੁੱਧ ਤਿਆਰ ਆ ਬਾਈ, ਜੋ ਕੋਈ ਕੋਈ ਮਰਜ਼ੀ ਪੰਜ ਡੰਗ ਚੋਲੇ ਭਮਾ ਕੇ।
ਡੰਗ ਦੋ ਡੰਗ ਚਾਰ ਡੰਗ ਆ। ਤੇ ਹੈਗੀਆਂ ਨਵੇਂ ਹਾਣ ਚ ਨੇ, ਜਿਵੇਂ ਤੁਹਾਨੂੰ ਦੱਸਿਆ ਵੀ ਸਿਸਟਮ ਆ ਜਿਹੜਾ ਬਾਈ ਦਾ ਸਾਰਾ ਪਹਿਲੇ ਦੂਜੇ ਸੂਏ ਦਾ ਹੀ ਹੁੰਦਾ। ਪੈਸੇ ਕਿੰਨੇ ਲਵਾਂਗੇ ਇਹਦੇ ਕਾਲੇ?
ਇਹਦਾ ਗੁਰੂ ਆਪਾਂ ਵੇਚਣ ਵਾਲਾ ਕੰਮ ਹੀ ਕਰਾਂਗੇ ਤੇ ਪਹਿਲੀ ਵੀਡੀਓ ਆਪਣੀ।
ਜਿਵੇਂ ਵੇਚਣ ਵਾਲਾ ਸਿਸਟਮ ਹੀ ਕਰਦੀ।
ਹਾਂ, ਆਪਾਂ ਮੁੱਲ ਕਰਦੇ ਇਹਦਾ ਇੱਕ ਲੱਖ ਪੰਜ ਹਜ਼ਾਰ।
ਠੀਕ ਹੈ ਗੱਲ, ਮਾਨ ਤਾਨ ਖੁੱਲਾ ਕਰ ਦਾਂਗੇ।
ਹਾਂ, ਮਾਣ ਤਾਣ ਕਰ ਦਾਂਗੇ ਵਿੱਚੋਂ, ਕੋਈ ਗੱਲ ਨਹੀਂ। ਹਾਂ ਹਾਂ, ਉਹ ਕੋਈ ਗੱਲ ਨਹੀਂ ਬਾਈ।
ਸੂਆ ਪਹਿਲਾਂ, ਦੰਦਾਂ 'ਚ ਦੋ ਦੰਦ, ਦੁੱਧ ਕਿੰਨਾ ਕਿੰਨਾ ਕੁ ਪਾ ਸਕਦੀ?
ਦੰਦਾਂ ਚੋਂ ਦੋ, ਕੋਈ ਮਰਜ਼ੀ ਦਸ ਕਿਲੋ ਤੇਰਾਂ ਕਿਲੋ ਦੁੱਧ ਦੇ ਦੂ ਬਾਈ।
ਬਾਰਾਂ ਤੇਰਾਂ ਕਿਲੋ ਦੇ ਦੂ। ਉਹ ਸ਼ਕੀਨੀ ਸ਼ਕੂਨੀ ਬਹੁਤ ਆ ਹਨਾ, ਸ਼ਕੀਨੀ ਸ਼ਕੂਨੀ ਬਹੁਤ ਆ।
ਹਾਂ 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 ਥਣ ਲੇਪ ਦੀ ਪਸਮਾ ਕੇ ਬਣ ਜਾਂਦੀ ਆ ਪੂਰੀ ਫੁੱਲ।
ਤੇ ਹੁਣ ਖੋਲ ਕੇ ਤੋਰ ਦੇ ਦੋ ਨੰਬਰ ਵਾਲੀ ਕੱਟੀ, ਨਾਲ ਨਾਲ ਇਹਦੀ ਡਿਟੇਲ ਦੱਸ ਦੇ। ਇਹਦਾ ਸੂਆ ਕਿਹੜਾ?
ਇਹ ਵੀ ਪਹਿਲਾ ਸੂਆ ਬਾਈ, ਚਾਰ ਦੰਦ ਹੈ ਮੂੰਹੋਂ।
ਅੱਛਾ, ਇਹ ਆ ਗਈ ਚਾਰ ਦੰਦ, ਇਹਦਾ ਸੂਆ ਪਹਿਲਾ ਤੇ ਦੰਦਾਂ ਚ ਆ ਗਈ ਚਾਰ ਦੰਦ। ਐ ਨੂੰ ਐ ਨੂੰ ਲੈ ਜਾ ਪਰਲੇ ਬੰਨੇ ਨੂੰ, ਐ ਨੂੰ ਲੈ ਜਾ ਉੱਥੋਂ ਉਰਲੇ ਪਾਸੇ ਨੂੰ ਘੁਮਾ ਦੀ। ਸੂਆ ਇਹਦਾ ਵੀ ਪਹਿਲਾ ਤੇ ਦੰਦਾਂ ਚ ਹੈਗੀ ਆ ਸੱਜਣੋ, ਇਹ ਵੀ ਚਾਰ ਦੰਦ ਤੇ ਇਹ ਵੀ ਯਾਰ ਨਗੀਨਾ ਹੀ ਆ। ਜੇ ਗੱਲਬਾਤ ਕਰ ਲਈਏ, ਇੱਥੇ ਖੜਿਆ ਲਾ ਮਾੜੀ ਜੀ, ਇਹ ਇੱਥੇ ਬਾਈਕ ਨਹੀਂ ਕਰਦੇ ਫੇਸ ਕੁਆਲਿਟੀ, ਇੱਥੇ ਤੋਂ ਸਿੰਗਾਂ ਸੁੰਗਾਂ ਦੀ ਬਣਾਵਟ ਤਰਸ, ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਇਹਨੂੰ ਸੂਈ ਨੂੰ ਕੈ ਦਿਨ ਹੋ ਗਏ ਕਾਲੇ?
ਇਹਨੂੰ ਚੌਥਾ ਦਿਨ ਆ ਬਾਈ ਸੂਈ ਨੂੰ।
ਅੱਜ ਚੌਥਾ ਦਿਨ ਆ ਸੂਈ ਨੂੰ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟਾ ਬਾਈ।
ਇਹਦੇ ਮਗਰ ਹੈਗਾ ਮੇਲ ਕਾਫ। ਇਹਦੇ ਥੱਲੇ ਦੁੱਧ ਤਿਆਰ ਕਿੰਨਾ ਇਸ ਟਾਈਮ?
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਬਾਈ, ਹੁਣ ਕੋਈ ਮਰਜ਼ੀ ਚੋਲੇ ਆ ਕੇ, ਪੰਜ ਟਾਈਮ ਚੋਲੇ ਕੋਈ।
ਦੋ ਟਾਈਮ ਚਾਰ ਟਾਈਮ। ਸੂਈ ਕਿੰਨੇ ਦਿਨ ਦੀ ਦੱਸਿਆ?
ਸੂਈ ਚੌਥਾ ਦਿਨ ਆ ਬਾਈ, ਬੱਚੇ ਨੂੰ ਨਾੜੂਆ ਨਾਲ ਆ, ਉਹ ਖੜਾ ਬੱਚਾ।
ਆ ਬੱਚਿਆਂ ਤੇ ਵੀ ਬਾਅਦ ਚੋਂ ਆਪਾਂ ਕੈਮਰਾ ਇੱਕ ਵਾਰੀ ਮਾਰ ਦਿਆਂਗੇ ਤਰਸ, ਇੱਕ ਵਾਰੀ ਝੋਟੀ ਤੇ ਮਾਰ ਦੇ, ਬੱਚੇ ਬਾਅਦ ਚੋਂ ਦਿਖਾ ਦਾਂਗੇ। ਇੱਥੋਂ ਆਰਡਰ ਉਡਰ ਤੇ ਮਾਰ ਕੇ ਦਿਖਾ ਦੇ ਕੈਮਰਾ ਇਹਦੇ ਤੇ। ਤੇ ਬਾਕੀ ਜਿਹੜਾ ਟਾਈਮ ਆ, ਟਾਈਮ ਵੀ ਚਵਾਈ ਦਾ ਘੰਟਾ ਹਜੇ ਬਾਕੀ ਆ। ਤੇ ਉੱਤੋਂ ਬਾਡੀ ਬੂਡੀ ਦਿਖਾ ਦੇ, ਆ ਚੀਜ਼ਾਂ ਦੀ ਚੜਾਈ ਚੜੂਈ ਦਿਖਾ ਦੇ।
ਅਜੇ ਨਾ ਥੋੜੀ guri ਭਲਾਂ ਚ ਆ ਬਾਈ, ਕਿਤੇ ਇੱਧਰਲੇ ਪਾਸੇ ਕਰ ਜਾਂਦੀ ਹੈ, ਕਿਤੇ ਇੱਧਰਲੇ ਪਾਸੇ ਕਰ ਜਾਂਦੀ ਹੈ।
ਆ ਮਾੜੀ ਮੋਟੀ ਹਲੇ ਪਹਿਲਣ ਕਰਕੇ ਆ ਨਾ, ਆ ਪਹਿਲਣ ਕਰਕੇ ਮਾੜੀ ਮੋਟੀ ਭਲ ਭੁਲ ਕਰਦੀ ਆ।
ਹਾਂ,
ਊਂ ਯਾਰ ਨਗੀਨੇ ਨੇ ਜਿਹੜੇ ਹੈਗੇ ਸਾਰੇ ਸ਼ੌਕੀਨ ਨੇ, ਚਾਹੇ ਮੇਲੇ ਤੇ ਲਿਜਾ ਕੇ ਪਾ ਦਿਓ ਜਾਨਵਰ। ਇਹਦੇ ਪੈਸੇ ਕਿੰਨੇ ਲਵਾਂਗੇ ਕਾਲੇ?
ਇਹਦਾ ਮੁੱਲ ਇੱਕ ਵੀਹ ਕਰਦੇ ਬਾਈ, ਇਹਦਾ ਮਾਣ ਤਾਣ ਕਰਦਾ ਕੋਈ ਚੱਕਰ ਨਹੀਂ ਇਹਦਾ ਵੀ ਆਪਾਂ।
ਕਿੰਨੇ ਦੀ ਛੱਡ ਦਾਂਗੇ? ਕਰ ਦਾਂਗੇ ਖੁੱਲਾ।
ਹਾਂ, ਖੁੱਲਾ ਕਰਦਾ ਕੋਈ ਗੱਲ ਨੀ।
ਜੇ ਬਾਕੀ ਜੋੜਾ ਲਿਜਾਣਾ ਕਿਸੇ ਨੇ ਜੋੜੇ ਚੋਂ ਕਰ ਦਾਂਗੇ।
ਹਾਂ, ਜੋੜੇ ਚੋਂ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂ, ਬਾਈ ਕਹਿੰਦਾ ਜੋੜੇ ਚੋਂ ਵੀ ਕਰ ਦਾਂਗੇ। ਤੇ ਹੁਣ ਆਹ ਕੱਟੀ ਤੋਰ ਦੇ ਖੋਲ ਕੇ।
ਆਪਾਂ ਅੱਜ ਵੇਚਣ ਵਾਲਾ ਕੰਮ ਹੀ ਕਰਾਂਗੇ, ਆਪਾਂ ਭਜਾਉਣ ਵਾਲਾ ਕੰਮ ਨਹੀਂ ਕਰਦੇ ਬਾਈ।
ਠੀਕ ਆ ਗੱਲ। ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਵੀ ਪਹਿਲਾ ਸੂਆ ਬਾਈ,
ਇਹਦਾ ਵੀ ਪਹਿਲਾ ਸੂਆ। ਇਹ ਦੰਦਾਂ 'ਚ ਕਿਵੇਂ ਆ?
ਇਹ ਵੀ ਦੋ ਦੰਦ ਹੀ ਆ ਬਾਈ।
ਇਹ ਵੀ ਦੋ ਦੰਦ। ਹਾਂ, ਇਹ
ਆ ਦੋ ਹੀ ਹੋਊਗੀ, ਮੈਂ ਮੜੀ ਜੀ ਝਾਤੀ ਜੀ ਮਾਰੀ ਸੀਗੀ, ਦੋ ਹੀ ਲੱਗੀ ਮੈਨੂੰ।
ਹਾਂ ਉਹ ਸਿੰਗੀ ਸੁੰਗੀ ਬਾਹਲੀ ਬਰੀਕ ਆ ਇਹਦੀ ਹਨਾ, ਸਿੰਗੀ ਸੁੰਗੀ ਦੇ ਹਿਸਾਬ ਨਾਲ ਵੀ ਉਮਰ ਇਹਦੀ ਨਿਆਣੀ ਹੀ ਲੱਗਦੀ ਆ ਮੈਨੂੰ।
ਨਹੀਂ ਨਹੀਂ, ਛੋਟੀ ਆ, ਦੋ ਹੀ ਆ।
ਇਹ ਇੱਥੋਂ ਘੁਮਾ ਲਾ ਤੇ ਇੱਥੇ ਖੜਿਆ ਕੇ ਮਾੜਾ ਜਿਹਾ ਫੇਸ ਕੁਆਲਿਟੀ ਤੇ ਮਰਵਾ ਦੇ ਕੈਮਰਾ ਇੱਕ ਵਾਰੀ। ਇਹਦੇ 'ਚ ਲੱਛਣ ਜੇ ਆ ਗਏ ਥੋੜੇ ਥੋੜੇ ਨੀਲੀ ਰਾਵੀ ਵਾਲੇ ਹਨਾ, ਇਹਦੇ 'ਚ ਲੱਛਣ ਜੇ ਨੀਲੀ ਰਾਵੀ ਵਾਲੇ ਆ ਗਏ, ਪੈਰ ਵੀ ਥੋੜੇ ਜਿਹੇ ਵਾਈਟ ਆ ਗਏ।
ਹਾਂ ਹਾਂ,
ਇਹ ਡਬਲ ਸ਼ੇਡ ਐਟਮ ਹੀ ਹੋਊਗੀ ਸੱਜਣੋ। ਇਹ ਨੀਲੀ ਦਾ ਬੱਚਾ ਵੀ ਚੰਗਾ ਪਾ ਦੂ ਅੱਗੇ ਜੇ ਕਿਸੇ ਸੱਜਣ ਨੇ ਨੀਲੀ ਦਾ ਸੀਮਨ ਲਵਾਉਣਾ, ਤੇ ਮੋਹਰਾ ਦਾ ਵੀ ਚੰਗਾ ਪਾ ਦੂ, ਕਿਉਂਕਿ ਜਿੱਥੋਂ ਜਿੱਥੋਂ ਇਹਦੀ ਬਾਡੀ ਬਲੈਕ ਆ, ਬਿਲਕੁਲ ਬਲੈਕ ਆ, ਜੈਡ ਬਲੈਕ ਆ, ਕੋਈ ਓਵਰ ਫੈਟ ਨਹੀਂ ਹੈਗੀ ਇਹਦੇ ਤੇ। ਇਹ ਕਿੰਨੇ ਦਿਨ ਦੀ ਸੂਈ ਆ ਕਾਲੇ?
ਇਹ ਪਰਸੋਂ ਹੀ ਸੂਈ ਆ ਬਾਈ।
ਹਾਂ, ਇਹ ਵੀ ਭਲਾ ਭੁਲਾ ਜਾਂ ਮੜਿਆ ਮੋਟੀਆਂ ਕਰਦੀ ਆ ਹਨਾ।
ਹਾਂ, ਇਹ ਵੀ ਕਰੀ ਖੜੀ ਆ ਬਾਈ ਭਲਾ ਭੁਲਾ ਦੇ।
ਇਹ ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟੀ ਆ ਬਾਈ ਇਹਦੇ ਮਗਰ।
ਨਾਲ ਇਹਦੇ ਹੈਗੀ ਆ ਫੀਮੇਲ ਕਾਫ। ਤੇ ਬੌਲੀ ਕਿੰਨੀ ਕਾ ਹੁਣ?
ਬੋਲੀ ਹੂ ਇਹਦੇ ਥੱਲੇ ਅੱਠ ਨੌ ਕਿਲੋ ਬਾਈ ਹੁਣ।
ਅੱਠ ਨੌ ਕਿਲੋ ਹੁਣ ਹੋਊਗੀ।
ਹਾਂ ਹਾਂ, ਰੈਡੀ ਜਮਾ।
ਮਤਲਬ ਜਿੰਨਾ ਜਿੰਨਾ ਯਾਰ ਆਪਾਂ ਦੱਸੀਏ ਵੀ ਡੰਗ ਦੋ ਡੰਗ ਚਾਹੇ ਸੱਜਣਾ ਕੇ ਚੋਲੇ।
ਨਹੀਂ ਉਹਨਾਂ ਭਾਵੇਂ ਆਪਣੇ ਘਰੇ ਯਾਰ ਚਾਰ ਡੰਗ ਚੋਲੇ ਆ ਕੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ ਕਾਲੇ?
ਇਹ ਵੀ ਦੇ ਦਾਂਗੇ ਬਾਈ ਯਾਰ ਨੱਬੇ ਹਜ਼ਾਰ ਦੀ ਗੁਰੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਇਹ ਜੋ ਕਾਰੀ ਦੇ ਹੋਰ ਕਰ ਦੇ ਥੋੜਾ ਕਰ ਦੇ
ਕਰ ਦਾਂਗੇ, ਕੋਈ ਚੱਕਰ ਨਹੀਂ, ਜਿਵੇਂ ਤੂੰ ਕਹੇਗਾ ਕਰ ਦਾਂਗੇ। ਚੀਜ਼ ਆ ਗੁਰੀ, ਬੜੀ ਚੰਗੀ ਚੀਜ਼ ਆ ਬਾਈ ਇਹ।
ਨਾ, ਕੁਆਲਿਟੀ ਚੰਗੀ ਆ, ਲੱਕੜ ਲੁੱਕੜ ਚੰਗੀ ਆ ਇਹਦੀ, ਦੁੱਧ ਦੁੱਧ ਚੰਗਾ ਪਾ ਦੂ ਝੋਟੀ ਤੇ ਆਰਡਰ ਆਰਡਰ ਵੀ ਆ।
ਲੇਵਾ ਜਦੋਂ ਸੂਈ ਸੀ ਨਾ ਸਾਲੀ, ਐ ਪਾਟ ਕੇ ਸੂਈ ਆ ਲੇਵਾ,
ਇਸ ਟਾਈਮ ਐ ਮੰਨ ਲਓ ਵੀ ਬੌਲੇ ਚ ਹੁਣ ਇਹ ਖਾਲੀ ਕਰੀਆਂ ਹੋਈਆਂ।
ਜਮਾ ਖਾਲੀ ਨਿਚੋੜੀਆਂ ਵੀਆਂ ਬਾਈ। ਆਪਾਂ ਤੈਨੂੰ ਪਤਾ ਪਹਿਲਾਂ ਜਦੋਂ ਸੂੰਦੀ ਆਪਾਂ ਨਾਲ ਦੀ ਨਾਲ ਨਿਚੋੜ ਦਿੰਨੇ ਆ ਜੇਰ ਪਈ ਤੋਂ।
ਹਾਂਜੀ ਹਾਂ, ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ, ਜਿਹੜੇ ਪਹਿਲੇ ਸੂਏ ਵਾਲੇ ਜਾਨਵਰ ਨੇ ਯਾਰ, ਉਹਨਾਂ ਨਾਲ ਦੀ ਨਾਲ ਜਦੋਂ ਸਾਫ਼ ਕਰਦਾ ਨੇ ਆ, ਉਹ ਦਸਾਂ ਵੀਹਾਂ ਦਿਨਾਂ ਚ ਲਾ ਲਓ ਵੀ ਪ੍ਰੋਪਰ ਦੁੱਧ ਤੇ ਆਉਂਦੇ ਆ ਹਨਾ।
ਹਾਂ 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 ਦੁੱਧ ਬਾਰਾਂ ਤੇਰਾਂ ਕਿਲੋ ਪਾ ਦੂ ਯਾਰ, ਜਿਹੜੇ ਹਿਸਾਬ ਨਾਲ ਜਗਾੜ ਆ ਥੱਲੇ।
ਦੁੱਧ ਕਿੰਨਾ ਕੁ ਪਾ ਦੂ ਇਹ ਤੇਰੇ ਤਜਰਬੇ ਨਾਲ? ਬਾਰਾਂ ਤੇਰਾਂ ਪਾ ਦੂ। ਤੇ ਰੇਟ ਇਹਦਾ ਹੈਗਾ ਨੱਬੇ ਹਜ਼ਾਰ, ਮਾਨਤਾ ਨੱਬੇ ਹਜ਼ਾਰ ਚੋਂ ਬਾਈ ਕਹਿੰਦਾ ਕਰ ਦਾਂਗੇ।
ਕੋਈ ਗੱਲ ਨਹੀਂ, ਕਰ ਦਾਂਗੇ ਬਾਈ।
ਤੇ ਹੁਣ ਉਹ ਝੋਟੀ ਵੀ ਤੋਰ ਦੇ ਖੋਲ ਕੇ, ਉਰਾਂ ਨੂੰ ਹੋ ਕੇ ਦਿਖਾ ਦੇ। ਤਰਸ, ਉਹ ਡਰਦੀ ਆ ਥੋੜਾ ਜਿਹਾ, ਉਹ ਤਾਂ ਤਰਸ ਵੀ ਡਰਦਾ ਕਹਿੰਦਾ, ਥੋੜਾ ਸਿਰ ਜਾ ਹਿਲਾਉਂਦੀ ਆ ਨਾ, ਡਰਦੀ ਆ।
ਨਾ ਨਾ, ਇਹ ਬੱਚੇ ਦਾ ਬਾਹਲਾ ਕਰਦੀ ਹੈ ਗੁਰੀ।
ਆ ਨੇੜਿਓਂ ਫੜ ਕੇ ਤੋਰ ਦੇ। ਇਹਦੀ ਬਾਡੀ ਬੂਡੀ ਦਾ ਬਾਲੀ ਡਬਲ ਆ ਬਾਈ, ਇਹਦਾ ਹਾਥੀ ਦਾ ਬੱਚਾ ਹੀ ਆ ਜਿਵੇਂ ਕਹਿੰਦੇ ਹੁੰਦੇ ਨੇ ਸੱਜਣ ਆਪਣੇ। ਇੱਥੋਂ ਦਿਖਾ ਦੇ ਓਏ ਨੇੜੇ ਲਾ ਕੇ ਕੈਮਰਾ ਐਨ, ਲੇਵਾ ਲੂਵਾ ਦਿਖਾ ਦੇ, ਡਰਦਾ ਕਾਹਤੋਂ ਆ? ਨੇੜੇ ਲਾ ਕੇ ਦਿਖਾ ਦੇ ਸਮਾਰ ਕੇ, ਬਾਡੀ ਬੂਡੀ ਲਾਜਵਾਬ ਆ। ਇਹ ਤਾਂ ਐ ਮੰਨ ਲਾ ਵੀ ਛੋਟੇ ਹਾਥੀ ਵਾਲਾ ਸਿਸਟਮ ਹੀ ਆ।
ਘੋੜੀ ਵਾਂਗੂ ਆਉਂਦੀ ਆ।
ਆ ਘੋੜੀ ਵਾਂਗੂ ਆਉਂਦੀ ਆ ਭੱਜ ਕੇ, ਬੰਨ ਲਾ ਇੱਥੇ ਉਸਤਾਦ। ਹਾਂ, ਇਹ ਥੋੜਾ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਪਹਿਲਣ ਪਸ਼ੂ ਬੱਚੇ ਦਾ ਕਰਦਾ ਹਨਾ, ਇਹ ਬੱਚੇ ਦਾ ਬੜਾ ਜ਼ਿਆਦਾ ਕਰਦੀ ਆ, ਬੱਚੇ ਕਨੀ ਜਾਂਦੀ ਆ ਭੱਜ ਕੇ। ਉਹ ਬਾਡੀ ਬੂਡੀ ਆ ਜਿਹੜੀ,
ਬੱਚੇ ਨੂੰ ਯਾਰ ਇੱਕ ਮਿੰਟ ਵੀ ਭੈਣ ਨਹੀਂ ਪਾਸੇ ਨਹੀਂ ਹੋਣ ਦਿੰਦੀ, ਜਦੋਂ ਦੀ ਸੂਈ ਆ ਲੱਤਾਂ 'ਚ ਹੀ ਹੈ।
ਉਹ ਬਾਡੀ ਬੂਡੀ ਕੱਬੀ ਆ। ਇਧਰੋਂ ਦਿਖਾ ਦਰ ਓਏ, ਲੇਵਾ ਲੂਵਾ ਬਾਲੇ ਚੌੜੇ ਆਰਡਰ ਦੀ ਆ ਯਾਰ ਹਨਾ, ਆਰਡਰ ਉਡਰ ਬੜਾ ਚੌੜਾ।
ਦੁੱਧ ਗੁਰੀ ਦੋ ਦੰਦ ਆ, ਪੰਦਰਾਂ ਕਿਲੋ ਦੁੱਧ ਪਾ ਦੂਗੀ ਕੱਟੀ ਖੁੱਲਾ ਜਮਾ।
ਅੱਛਾ, ਇਹ ਵੀ ਦੋ ਦੰਦ ਆ,
ਦੋ ਦੰਦ ਪਿਓਰ, ਕੋਈ ਮਰਜ਼ੀ ਮੂੰਹ ਪੱਟ ਲਿਆ ਕੇ।
ਕੱਦ ਵੀ ਬਾਹਲਾ ਜ਼ਿਆਦੇ ਆ ਨਾ ਦੋ ਦੇ ਹਿਸਾਬ ਨਾਲ।
ਨਾ ਨਾ ਬਾਈ, ਪੂਰੀ ਫੁੱਲ ਚੰਗੀ ਪਾਲੀ ਵੀ ਹੈ ਕਿਸੇ ਦੀ, ਇੱਕੋ ਹੀ ਲੈ ਪਾ ਕੇ ਲਿਆਇਆ, ਦੋ ਲੈਣ ਗਏ ਸੀ, ਮਿਲੀ ਨਹੀਂ ਇੱਕ।
ਇਹਦਾ ਇੱਕੇ ਚੜੂਗੀ, ਇਹ ਚ ਛੋਟੇ ਹਾਥੀ 'ਚ ਵੀ ਨਹੀਂ ਚੜਨੀ ਮੇਰਾ ਖਿਆਲ ਆ, ਇਹ ਇੱਕ ਵੱਡੀ ਗੱਡੀ 'ਚ ਚੜੂਗੀ ਪਿਕਅਪ 'ਚ। ਇਹ ਵੀ ਸੱਜਣੋਂ ਬਾਈ ਕਹਿੰਦਾ ਮੂੰਹੋਂ ਦੋ ਦੰਦ ਆ ਤੇ ਵੱਡੀ ਬੁੱਢੀ ਹੈਗੀ ਆ, ਪੂਰੀ ਫੁੱਲੇ ਵੱਡੀ ਆ, ਜਿੱਡੀ ਕਹਿਦੀ ਉਨੀ ਛੋਟੀ ਆ ਇਹਦੇ ਵਾਸਤੇ ਨਾ। ਭਲਾ ਭੁਲਾ ਜਿਹਾ ਕਰੀ ਖੜੀ ਆ ਨਾ।
ਹਾਂ, ਥੋੜੀਆਂ ਜਿਹੀਆਂ ਭਲਾ ਨੇ ਬਾਕੀ ਸਿਰੇ ਆਪਾਂ ਨਾ- ਬੱਚਾ ਕੱਟਾ ਹੈਗਾ ਬਾਈ ਇਹਦੇ ਮਗਰ।
ਬੱਚਾ ਕੀ ਆ ਨਾਲ ਇਹਦੇ? ਉਹ ਕੱਟੀ ਆ ਆ ਨਾਲ ਇਹਦੇ ਮੇਲ ਕਾਫ ਆ ਤੇ ਨਾੜੂ ਆ ਉਹਦਾ ਨਾਲ ਹੀ ਆ। ਜੇ ਗੱਲਬਾਤ ਕਰ ਲਈਏ, ਇਧਰਲੇ ਬੰਨੇ ਦਿਖਾ ਦੇ ਦਰਸ ਸ਼ਾਹ ਤੋਂ।
ਇਹਦਾ ਕੱਲ ਹੀ ਸੂਈ ਆ ਪੂਰੀ।
ਹਾਂਜੀ, ਅੱਛਾ ਕੱਲ ਦੀ ਆ ਸੂਈ ਆ।
ਹਾਂ, ਕੱਲ ਕੱਲ ਹੀ ਸੂਈ ਆ ਬਾਈ।
ਕਿੰਨੀ ਕੁ ਬੌਲੀ ਹੋਊਗੀ ਹੁਣ ਇਹ ਥੱਲੇ?
ਬੌਲੀ ਯਾਰ ਹੋਊਗੀ ਇਹਦੇ ਥੱਲੇ ਅੱਠ ਨੌ ਕਿਲੋ ਹੁਣ ਇਹਦੇ ਥੱਲੇ ਵੀ।
ਅੱਠ ਨੌ ਕਿਲੋ ਇਸ ਟਾਈਮ ਇਹਦੇ ਥੱਲੇ ਬੌਲੀ ਹੈਗੀ ਆ ਜੇ ਗੱਲਬਾਤ ਕਰ ਲਈਏ।
ਬੱਚੇ ਨੂੰ ਜੰਘਾ ਕੇ ਆਪਾਂ ਜਮਾਂ ਡਕਾ ਕੇ ਤਿੰਨ ਸਾਢੇ ਤਿੰਨ ਕਿਲੋ ਬੌਲੀ ਕੱਢੀ ਸੀ।
ਅੱਛਾ, ਬੱਚੇ ਨੂੰ ਪਿਆ ਕੇ ਅੱਠ ਨੌ ਕਿਲੋ ਤੇ ਬਾਕੀ ਬਾਡੀ ਬੂਡੀ ਯਾਰ ਝੋਟੀ ਦੀ ਦੱਸਦੀ ਵੀ ਆ ਨਾ, ਇਹ ਪਾ ਸਕਦੀ ਆ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਦੁੱਧ।
ਹਾਂ, ਡਕਾ ਕੇ ਬਾਈ ਯਾਰ ਪੰਦਰਾਂ ਕਿਲੋ ਇਹਨੇ ਨਾ ਦੁੱਧ ਦਿੱਤਾ ਫਿਰ ਕੋਈ ਦਿੰਦੀ ਵੀ ਨਹੀਂ।
ਦੰਦਾਂ 'ਚ ਹੈਗੀ ਆ ਪਿਓਰ ਦੋ ਦੰਦ। ਪੈਸੇ
ਜਮਾ ਪਿਓਰ ਬਾਈ ਗੁਰੀ, ਕੋਈ ਮਰਜ਼ੀ ਮੂੰਹ ਪੱਟ ਲੇ ਬੰਦਾ ਆ ਕੇ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ ਬਾਈ ਆਪਾਂ।
ਇਹਦਾ ਮੁੱਲ ਹੈਗਾ ਇੱਕ ਲੱਖ ਤੇ ਪਚਵੰਜਾ ਹਜ਼ਾਰ। ਕਿੰਨੇ ਦੀ ਛੱਡ ਦਾਂਗੇ?
ਮਾਨ ਤਾਨ ਕਰਦਾ ਗੁਰੀ, ਕੋਈ ਚੱਕਰ ਨਹੀਂ।
ਛੱਡ ਦਾਂਗੇ ਡੇਢ
ਆਪਣਾ ਸੀ ਸੱਤ ਮਹੀਨੇ ਬਾਅਦ ਤੈਨੂੰ ਪਤਾ ਕੰਮ ਚਲਾਇਆ ਢਿੱਲ ਮੱਠ ਦਾ ਕਰਕੇ ਹਨਾ।
ਡੇਢ ਡੂੜ ਦੀ ਛੱਡ ਦਾਂਗੇ
ਹਾਂ, ਦੇ ਦਾਂਗੇ, ਕੋਈ ਗੱਲ ਨਹੀਂ।
ਆ, ਡੇਢ ਡੂੜ ਦੇ ਏੜ ਗੇੜ ਹੋ ਜੂਗੀ। ਉਹ ਝੋਟੀ ਚੰਗੀ ਆ, ਨਸਲ ਵੀ ਚੰਗੀ ਆ, ਜਾਤ ਚੰਗੀ ਆ, ਬਾਡੀ ਬੂਡੀ ਚੰਗੀ ਆ। ਤੇ ਹੁਣ ਅੰਦਰ ਵਾਲੀ ਮੈਂ ਖੋਲਿਆ ਕਾਲੇ, ਉਹਦਾ ਸੂਆ ਕਿਹੜਾ
ਉਹਦਾ ਤੀਜਾ ਸੂਆ ਬਾਈ।
ਖੋਲਿਆ? ਐਂ ਦੀ ਖੋਲਿਆ ਸੂਆ ਉਹਦਾ ਤੀਜਾ। ਉਹ ਕਹਿ ਕੇ ਦਿੰਦੀ ਸੂਈ ਆ?
ਉਹ ਵੀ ਪਰਸੋਂ ਹੀ ਸੂਈ ਆ ਬਾਈ।
ਉਹਦੇ ਥੱਲੇ ਬੌਲੀ ਕਿੰਨੀ ਕਾ ਇਸ ਟਾਈਮ?
ਇਹਦੇ ਥੱਲੇ ਹੋਊ ਦਸ ਕਿਲੋ ਬੌਲੀ ਬਾਈ।
ਦਸ ਕਿਲੋ ਬੌਲੀ। ਲੈ ਇੱਕ ਵਾਰੀ ਦਰਸ਼ਨ ਵਾਲੇ ਬੱਚਿਆਂ ਤੇ ਵੀ ਮਾਰਦੇ ਕੈਮਰਾ, ਉਧਰ ਵੀ ਬੈਠੇ ਨੇ ਸਾਰੇ, ਦੋਏ ਤਿੰਨੇ ਬੱਚੇ ਵੀ ਦਿਖਾ ਦੇ। ਤੇ ਬੱਚੇ ਵੀ ਬਿਲਕੁਲ ਤਾਜ਼ੇ ਨੇ, ਨੇੜੇ ਆ ਕੇ ਚੈੱਕ ਕਰ ਸਕਦੇ ਹੋ। ਸੂਆ ਹੈਗਾ ਇਹਦਾ ਤੀਜਾ। ਸੂਈ ਕਹਿ ਦਿੰਦੀ ਆ ਬਾਈ?
ਇਹ ਪਰਸੋਂ ਹੀ ਸੂਈ ਆ ਗੁਰੂ, ਇਹਨਾਂ ਨਾਲ ਬੱਚਾ ਇੱਕ ਥਾਣੇ ਬੱਚਾ ਚੁੰਗ ਗਿਆ ਯਾਰ, ਐਵੇਂ ਆਪਾਂ ਪਹਿਲਾਂ ਦੱਸ ਦਿੰਨੇ ਆ ਹਨਾ।
ਆ ਸੂਈ ਹੈਗੀ ਆ ਪਰਸੋਂ ਦੀ, ਇੱਕ ਸਾਈਡ ਥੋੜੀ ਜਿਹੀ ਬੱਚਾ ਚੁੰਗ ਗਿਆ, ਉਹਦੇ ਕਰਕੇ ਬਾਈ ਕਹਿੰਦਾ ਸਿਸਟਮ ਆ ਉਦਾਂ ਪਾਸੇ ਪੂਸੇ ਵਾਲਾ ਕੋਈ ਚੱਕਰ ਨਹੀਂ।
ਹਾਂ, ਪਾਸੇ ਵਾਲਾ ਅਗਲਾ ਖਾਲੀ ਕਰ ਲੇ, ਕੋਈ ਗੱਲ ਨਹੀਂ ਆ ਕੇ ਬਾਈ।
ਆ ਲੇਵਾ ਲੂਵਾ ਕਸਿਆਰਾ। ਇਹਦੇ ਥੱਲੇ ਬੌਲੀ ਕਿੰਨੀ ਆ ਇਸ ਟਾਈਮ?
ਇਹ ਥੱਲੇ ਦਸ ਕਿਲੋ ਬੋਲੀ ਹੋਊ ਗੁਰੀ ਹੁਣ।
ਇਹ ਕਿੰਨਾ ਕੁ ਪਾ ਦੂਗੀ?
ਇਹ ਵੀ ਦੇ ਦੂ ਬਾਈ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਕਿਲੋ ਦੁੱਧ ਇਹ ਪਾ ਦੂਗੀ। ਇਹਦੇ ਪੈਸੇ ਕਿੰਨੇ ਲਵਾਂਗੇ? ਇਹਦੇ ਪੈਸੇ ਕਿੰਨੇ ਲਵਾਂਗੇ ਕਾਲੇ?
ਇਹ ਵੀ ਗੁਰੀ ਨੱਬੇ ਹਜ਼ਾਰ ਦੀ ਦੇ ਦਾਂਗੇ ਯਾਰ।
ਇਹ ਦੇ ਦਾਂਗੇ ਨੱਬੇ ਦੀ, ਨੱਬੇ ਚੋਂ ਮਾਨਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ ਨੱਬੇ ਹਜ਼ਾਰ ਚੋਂ।
ਹਾਂ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ ਬਾਈ। ਹਾਂ ਹਾਂ, ਬਾਕੀ ਬਾਕੀ ਸਿਰੇ ਬੱਚੇ ਦੇਖ ਲਓ, ਆਦੇ ਸਾਰੇ ਨਾੜੂਆਂ ਵਾਲੇ ਨੇਗੇ, ਆਦੇ ਕੱਚੇ ਨਾੜੂਆਂ ਵਾਲੇ ਜਮਾ ਬਾਡੇ ਲਾਲ।
ਹਾਂ, ਇਹ ਤੇ ਮਾਰਦੇ ਇੱਧਰ ਵੀ ਲਿਆ ਤਾਂ ਬੱਚੇ ਦਿਖਾ ਦੇ ਇੱਕ ਵਾਰੀ।
ਆ ਬੱਲੀ ਦਾ ਬੱਚਾ ਬਾਈ।
ਇਹ ਆ ਗਿਆ ਬੱਲੀ ਦਾ।
ਕਿਉਂ ਇੱਥੇ ਮੇਰੇ ਭੀੜ ਭੀੜ ਭੜੱਕਾ ਨਾ।
ਆਹ ਬੱਚਾ ਕਿਹੜੀ ਮੈਂ ਦਾ ਆ ਗਿਆ?
ਇਹ ਦੂਜੇ ਸੂਏ ਜਿਹੜੀ ਬਾਰਾਂ ਕਿਲੋ ਦੁੱਧ ਆ ਜਿਹੜੀ ਝੋਟੀ ਥੱਲੇ, ਚਾਰ ਦੰਦ ਥੱਲੇ।
ਇਹ ਉਹਦਾ ਬੱਚਾ।
ਹਾਂ,
ਉਹ ਕਿੰਨੇ ਦਿਨ ਦੀ ਸੂਈ ਦੱਸਿਆ ਸੀ?
ਇਹਨੂੰ ਤਾਂ ਚੌਥਾ ਦਿਨ ਹੀ ਆ ਬਾਈ ਸੂਈ ਨੂੰ ਆ। ਬਾਕੀ ਜਿਹੜੇ ਬੱਚੇ ਦੱਸਦੇ ਆਪਾਂ ਬੱਚੇ ਨਹੀਂ ਲੁਕੋਏ।
ਤਕਰੀਬਨ ਤਕਰੀਬਨ ਹਫ਼ਤੇ ਦੇ ਗੇੜ ਗੇੜ ਨੇ, ਕੋਈ ਦੋ ਦਿਨ ਦੀ, ਕੋਈ ਤਿੰਨ ਦਿਨ ਦੀ ਆ।
ਹਾਂ, ਹਫਤੇ ਦੇ ਏੜ ਗੇੜ ਵਾਲੀਆਂ ਨੇ ਬਾਈ ਸਾਰੀਆਂ। ਤਿੰਨ ਝੋਟੀਆਂ ਤਾਂ ਦੋ ਦੋ ਦਿਨ ਹੀ ਹੋਇਆ ਸੂਈਆਂ ਨੂੰ, ਤੇ ਦੋ ਹਫਤੇ ਹਫਤੇ ਦੀਆਂ ਲਾ ਲਓ ਤੁਸੀਂ।
ਠੀਕ ਆ ਗੱਲ। ਆ ਨੰਬਰ ਬੋਲ ਦੋ ਆਪਣਾ। ਚੱਲ ਦਰਸ ਬਾਹਰ ਨੂੰ ਲੈ ਚੱਲ ਕੈਮਰਾ, ਇੱਕ ਵਾਰੀ ਫੇਰ ਮਾਰ ਦੇ। ਆਹ ਕੱਟੀ ਆ ਗਈ, ਆਹ ਝੋਟੀ ਦੀ ਨਾਲ ਆ ਗਈ।
ਹਾਂ, ਇਹਦੀ ਝੋਟੀ ਦੀ ਬਾਈ।
ਆ ਇਹਦੇ ਥੱਲੇ ਬਾਈ ਨੇ ਦੱਸਿਆ ਬਾਰਾਂ ਕਿਲੋ ਵੀ ਰੈਡੀ ਦਾ, ਸੂਆ ਪਹਿਲਾ।
ਨਹੀਂ, ਇਹਦੇ ਥੱਲੇ ਦਸ ਕਿਲੋ ਗੁਰੀ।
ਅੱਛਾ, ਇਹਦੇ ਥੱਲੇ ਦਸ ਕਿਲੋ, ਆਹ ਝੋਟੀ ਥੱਲੇ ਬਾਰਾਂ ਕਿਲੋ, ਉਹਦੇ ਥੱਲੇ
ਹਾਂ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ ਬਾਈ। ਇਹਦੇ ਥੱਲੇ ਵੀ ਹੋਊ ਅੱਠ ਨੌ ਕਿਲੋ ਬੌਲੀ ਬਾਈ ਹੁਣ, ਇਹ ਪਰਸੋਂ ਹੀ ਸੂਈ ਹੈਗੀ ਇਹ।
ਅੱਠ ਨੌ ਕਿਲੋ ਬੌਲੀ ਆ। ਤੇ ਉਹ ਉਹ ਵੱਡੀ ਝੋਟੀ ਦਾ ਮੇਰਾ ਖਿਆਲ ਆ ਕੱਲੇ ਸੂਈ ਆ, ਹਨਾ?
ਹਾਂ, ਉਹ ਤਾਂ ਕੱਲ ਸੂਈ ਆ ਬਾਈ ਦੋ ਕੁ ਵਜੇ। ਉਹ ਤਾਂ ਉਹਦਾ ਆਪਾਂ ਸਾਫ਼ ਸਾਫ਼ ਹੀ ਕਰੀ ਆ ਜਾਣੀ ਕਿ ਕੱਲੀ।
ਠੀਕ ਆ ਗੱਲ। ਨਾਲ ਉਹ ਨਾਲ ਉਹਦੇ ਕੱਟਾ।
ਆਦੇ ਹਲੀ ਬੱਚੇ ਦਾ ਬਾਹਲਾ ਕਰਦੀ ਹੈ। ਹਾਂ, ਉਹਦੇ ਕੱਟਾ ਬਾਈ ਮਾਂ ਨਾਲ।
ਆ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਚੁਰਾਨਵੇਂ ਛੇ ਸੌ ਪਚਵੰਜਾ ਬਾਈ ਚੌਵੀ ਨੌ ਸੌ ਛਿਆਨਵੇਂ, ਚੁਰਾਨਵੇਂ ਛੇ ਸੌ ਪਚਵੰਜਾ ਚੌਵੀ ਨੌ ਸੌ ਛਿਆਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਪਿੰਡ ਆ ਆਪਣਾ ਉੱਬਾ।
ਪਿੰਡ ਉੱਬਾ ਆਪਣਾ, ਜ਼ਿਲ੍ਹਾ ਮਾਨਸਾ ਬਾਈ। ਇੱਕ ਨੰਬਰ ਇਹ ਨੰਬਰ ਆਪਣਾ WhatsApp ਵਾਲਾ ਗਾ, ਇੱਕ ਜਿਹੜਾ ਆਪਣਾ ਦੂਜਾ ਨੰਬਰ ਚੱਲਦਾ ਅਠਾਸੀ ਚਾਰ ਛਿਹੱਤਰ ਪਚਵੰਜਾ ਇੱਕ ਸੌ ਬਾਨਵੇਂ।
ਠੀਕ ਹੈ ਜੀ। ਹਾਂਜੀ, ਤੇ ਨੰਬਰ ਸੱਜਣੋ ਬਾਈ ਦੇ ਮੈਂ ਦੋਹੇ ਵੀਡੀਓ ਦੇ ਵਿੱਚ ਹੀ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਯਾਰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਕਾਲੇ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।